ਹਾਂਜੀ, ਇਸ ਟਾਈਮ ਅਸੀਂ ਖੜੇ ਆ ਮੋਗਾ ਅੰਮ੍ਰਿਤਸਰ ਹਾਈਵੇ ਤੇ ਇੱਥੇ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਜੀ। ਕਤਲ ਵੀ ਇੰਨੀ ਬੇਰਹਿਮੀ ਨਾਲ ਕੀਤਾ ਗਿਆ ਵੀ ਉਹਦੇ ਪੈਰ ਵੱਢ ਦਿੱਤੇ ਗਏ ਤੇ ਅਜੇ ਸਿਰਫ ਪਤਾ ਲੱਗਾ ਵੀ ਸੱਤ ਮਹੀਨੇ ਹੀ ਉਹਦੇ ਮੈਰਿਜ ਨੂੰ ਹੋਏ ਸੀਗੇ ਤੇ ਅੱਜ ਤਿੰਨ ਦਿਨ ਹੋ ਗਏ ਆ, ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਆਖਰਕਾਰ ਉਹ ਲਾਸ਼ ਮੋਗਾ ਮੋਗਾ ਅੰਮ੍ਰਿਤਸਰ ਹਾਈਵੇ ਤੇ ਰੱਖ ਕੇ ਇਹ ਕਹਿ ਰਹੇ ਆ ਵੀ ਓਨਾ ਚਿਰ ਅਸੀਂ ਲਾਸ਼ ਨੂੰ ਚੱਕਾਂਗੇ ਨਹੀਂ ਜਿੰਨਾ ਚਿਰ ਪੁਲਿਸ ਇਨਸਾਫ ਨਹੀਂ ਕਰਦੀ, ਦੋਸ਼ੀ ਫੜੇ ਨਹੀਂ ਜਾਂਦੇ। ਤੇ ਆ
ਸੁਣ ਲੈਣ ਤੇ ਹੁਣੇ ਘਰੇ ਲੈ ਜਾ, ਹੁਣੇ ਮੈਂ ਸੰਸਕਾਰ ਕਰਦਾ ਤੇ ਪੁੱਤ ਨੂੰ। ਹਾਏ, ਹੁਣੇ ਘਰੇ ਲੈ ਜਾ ਉਹਨਾਂ ਨੂੰ, ਲੈ ਆਉਣ ਹੁਣੇ, ਚੱਕ ਲਿਆਉਣ ਉਹਨਾਂ ਨੂੰ, ਮੈਂ ਘਰੇ ਹੁਣੇ ਲੈ ਜਾਊਂਗੀ।
ਕਿਹੜੇ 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 ਪਿੰਡ ਦੇ ਸੀਗੇ ਉਹ ਜੀ?
ਸ਼ੇਰਪੁਰ ਦੇ।
ਅੱਛਾ ਜੀ।
ਸ਼ੇਰਪੁਰ ਦਾ ਗੋਪੀ, ਉਹਨੂੰ ਉਹਨੂੰ ਲਿਆਉਣ ਖਾ।
ਹਾਂ।
ਹਾਏ, ਉਹਨਾਂ ਦੀ ਸਾਰੇ ਚੱਕਣ।
ਨਹੀਂ, ਅੱਜ ਤਿੰਨ ਦਿਨ ਹੋ ਗਏ ਤੁਹਾਡੇ ਇਹਨੇ ਪੁੱਤਰ ਦੇ ਕਤਲ ਨੂੰ ਤੇ ਫਿਰ- ਫਿਰ ਤੁਸੀਂ ਪੁਲਿਸ ਨੇ ਕੀ ਕਾਰਵਾਈ ਕੋਈ ਕੀਤੀ ਨਹੀਂ ਹੁਣ?
ਅੱਜ ਹੀ ਅੱਜ ਹੀ ਲੈ ਕੇ ਗਏ ਮੋਗੇ, ਕੱਲ ਦਾ ਕੱਲ ਦਾ ਲੈ ਕੇ ਗਏ ਮੋਗੇ।
ਹਾਂ।
ਤੁਹਾਨੂੰ ਕਿਹਾ ਉਹਨਾਂ ਪੈਸੇ ਖਾ ਲਏ ਪੁੱਤ, ਪੈਸੇ ਖਾ ਲਏ ਉਹਨਾਂ, ਪੈਸੇ ਖਾ ਲਏ ਤਾਂ ਨਹੀਂ ਸੁਣਦੇ, ਕਾਰਵਾਈ ਕਰਦੇ। ਇਹ ਗਰੀਬ ਗਰੀਬਾਂ ਦੀ ਨਹੀਂ ਸੁਣਦੇ, ਹੁਣੇ ਉਹ ਸੁਣ ਲੈਣ ਤੇ ਹੁਣੇ ਚੱਕ ਕੇ ਸੰਸਕਾਰ ਕਰਦੇ।
ਕਾਰਵਾਈ ਕਰਦੇ ਤੇ ਹੁਣੇ ਲੈ ਮੈਂ ਤਾਂ ਮਾਂ ਏ, ਮੈਂ ਤਾਂ ਮਰ ਗਈ ਜੇ, ਮੈਂ ਤਾਂ ਮਾਂ ਮਰ ਗਈ, ਉਹਨਾਂ ਨੂੰ ਚੱਕ
ਗਰੀਬਾਂ ਦੀ ਸੁਣਦਾ, ਵੋਟਾਂ ਲੈਣ ਵੇਰੀ ਸੁਣਦੇ ਆ, ਹੁਣ ਨਹੀਂ ਸੁਣਦੇ
ਹੂੰ।
ਮੈਂ ਨੀ ਚੱਕਣਾ ਇੱਥੋਂ ਚੱਕਣਾ ਨਹੀਂ।
ਕੋਈ ਗਰੀਬਾਂ ਦੀ ਗੱਲ। ਇਹ ਮੁਲਾਜ਼ਮ ਦਾ ਪੁੱਤ ਵੱਡੇ ਦਾ ਮਰਿਆ ਹੋਵੇ ਤੇ
ਮੁ- ਇਹ ਮੁੱਖ ਮੰਤਰੀ ਤੱਕ ਵੀਡੀਓ, ਮੁੱਖ ਮੰਤਰੀ ਤੱਕ ਵੀਡੀਓ ਜਾਣੀ, ਭਗਵੰਤ ਮਾਨ ਤੱਕ, ਕੀ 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 ਕਹਿਣਾ ਚਾਹੋਗੇ?
ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਗਾਂਹ ਇਹਦੇ ਵਾਂਗੂ ਰੋਲਣਾ, ਮੇਰੇ ਵਾਂਗੂ ਮੈਂ ਨਾਨੀ ਰੋਣੀ ਐਵੇਂ ਰੋਣ ਨਾ ਲੋਕੀ, ਕਿਸੇ ਦਾ ਪੁੱਤ ਨੂੰ ਨਾ ਮਾਰਨ, ਉਹਨਾਂ ਨੂੰ ਫਾਂਸੀ ਦੇਣ, ਫਾਂਸੀ ਦੇਣ। ਇਹ ਪੈਸੇ ਨਾ ਖਾਣ ਪੁਲਿਸ ਵਾਲੇ, ਪੁਲਿਸ ਵਾਲੇ ਪੈਸੇ ਖਾਂਦੇ ਆ ਤਗੜਿਆਂ ਤੋਂ ਤੇ ਗਰੀਬ ਦੀ ਗੱਲ ਨਹੀਂ ਸੁਣਦੇ, ਪੈਸੇ ਖਾਂਦੇ ਪੈਸੇ।
ਮੁੱਖ ਮੰਤਰੀ ਤਾਂ ਕਹਿੰਦਾ ਇਹ ਪੁਲਿਸ ਪੈਸੇ ਨਹੀਂ ਲੈਂਦੀ ਤੇ ਸਰਕਾਰ
ਲੈਂਦੀ ਆ ਪੈਸੇ, ਕਿਉਂ ਨਹੀਂ? ਇਹ ਤਾਂ ਤੁਰਿਆ ਜਾਂਦਾ ਤਾਂ ਸੌ ਮੰਗ ਲੈਂਦੇ ਆ।
ਅੱਛਾ।
ਤੂੰ ਐਂ ਨਹੀਂ ਲੰਘਿਆ, ਮੈਨੂੰ ਸੌ ਦੇ ਜਾ। ਪੁਲਿਸ ਵਾਲੇ ਤਾਂ ਪੈਰ ਨਹੀਂ ਰੱਖਣ ਦਿੰਦੇ ਪੈਸੇ।
ਕੋਈ ਗੱਲ ਨਹੀਂ, ਠੰਡ ਬੜੀ ਬੰਦ ਕੀਤੀ।
ਪੁਲਿਸ ਵਾਲੇ ਤਾਂ ਪੈਸਿਆਂ ਤੋਂ ਬਿਨਾਂ ਪੈਰ ਨਹੀਂ ਰੱਖਣ ਦਿੰਦੇ ਥੜੇ ਤੇ।
ਹੂੰ
ਪੁਲਿਸ ਦੇ ਤਾਂ ਪੈਸੇ ਪਹਿਲਾਂ,
ਅੱਛਾ।
ਸਜ਼ਾ ਦੇ ਦੇਣ ਉਹਨਾਂ ਨੂੰ, ਜਿੰਨਾ ਹੱਥ ਲਾਇਆ ਉਹਨਾਂ ਨੂੰ ਫਾਂਸੀ ਦੇ ਦੇਣ,
ਪਹਿਲਾਂ ਖਾਂਦੇ ਆ। ਫਾਂਸੀ ਚਾਹੀਦੀ, ਸਾਨੂੰ ਇਹੋ ਹੀ ਚਾਹੀਦਾ।
ਹਾਏ, ਫਾਂਸੀ ਦੀ ਸਜ਼ਾ ਸੁਣਾਉਣ ਤੇ
ਪੁਲਿਸ ਵਾਲੇ ਤਾਂ ਪੰਜਾਹ ਸੌ ਸੌ ਤੇ
ਕਾਹਦੇ ਕਾਹਦੇ ਨਾਲ ਮਾਰਿਆ ਗਿਆ? ਕੀ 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 ਮਾਰਿਆ ਕਾਹਦੇ ਨਾਲ ਉਹਨਾਂ ਨੇ, ਕੀ ਕੀ ਚੀਜ਼ਾਂ ਮਾਰੀਆਂ?
ਮੈਂ ਚਾਹੁੰਦੀ ਉਹੀ ਹੋਣਾ ਚਾਹੀਦਾ। ਮੈਂ ਮਾਂ ਇਹਦੀ। ਪਤਾ ਕਿੱਥੇ ਲੈ ਗਏ ਨੇ, ਪੈਰ ਵੇਖੋ ਵੱਡੇ ਪੈ ਨੇ।
ਪੈਰ ਵੱਢਤੇ?
ਦੋਵੇਂ ਪਾਟੇ ਪਏ, ਖਿੱਚ ਕੇ ਲਿਆਏ ਕਿਤੋਂ ਕਿਤੇ।
ਅੱਛਾ, ਪੈਰ ਵੀ ਵੱਢੇ ਹੋਏ।
ਪਤਾ ਨਹੀਂ ਕੀ
ਹੁਣੇ ਲੈ ਜਾਂਗੇ ਹੁਣੇ।
ਹੈਂ?
ਕਿੰਨੇ ਚਣੇ ਚੁੰਬੜ ਗਏ।
ਲੱਗ ਕੇ ਬੂਟ ਸੜਿਆ ਨਾਲੇ।
ਅੱਛਾ।
ਵੱਡੇ ਪੈ ਲਾਸ਼ਾਂ ਪਾਈਆਂ।
ਹੁਣੇ ਸੁਣ ਲੈਣ।
ਅੱਛਾ।
ਹੁਣੇ ਲੈ ਜਾਂਗੇ।
ਹੁਣ ਫਿਰ
ਹੁਣੇ ਘਰੇ ਲੈ ਜਾਂਗੇ ਅਸੀਂ।
ਹੁਣੇ ਸੰਸਕਾਰ ਕਰਦਾ।
ਪਤਾ ਨਹੀਂ ਕਿੱਥੇ ਢਾਲਿਆ ਮੇਰੇ ਕਿੱਥੇ ਢਾਲਿਆ ਏ, ਮੇਰੀ ਨਹੀਂ ਕੋਈ ਸੁਣਦਾ।
ਸਾਰੇ ਜੀ ਫੜ ਕੇ ਲਿਆਉਣ
ਇਹ ਮੋਗਾ ਅੰਮ੍ਰਿਤਸਰ ਹਾਈਵੇ ਰੋਡ ਆ ਜੀ, ਤੇ ਆ ਲਾਸ਼ ਰੱਖ ਕੇ ਮੇਨ ਰੋਡ ਤੇ ਲਾਸ਼ ਰੱਖੀ ਹੋਈ ਹੈ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਭਗਵੰਤ ਮਾਨ ਤੱਕ ਪਹੁੰਚੇ ਵੀ ਆਹ ਦੇਖੋ ਕੀ ਗੁੰਡਾ ਰਾਜ ਹੋ ਰਿਹਾ ਹੈ। ਇਹ ਪਿੰਡ ਮੱਲੂ ਬਾਣੀਆਂ ਨੇੜੇ ਸ਼ਾਹਬੁਕਰ ਥਾਣਾ ਇਹਨਾਂ ਨੂੰ ਜੀਰਾ ਲੱਗਦਾ ਹੈ ਜੀ, ਤੇ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਤੇ ਇਹਨਾਂ ਦੀ ਮੰਗ ਹੈ ਵੀ ਉਹਨਾਂ ਚਿਰ ਅਸੀਂ ਲਾਸ਼ ਚੱਕਾਂਗੇ ਨਹੀਂ ਜਿੰਨਾ ਚਿਰ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਅੰਦਰ ਨਹੀਂ ਦਿੰਦੇ।
ਸਜ਼ਾ ਮਿਲਣੀ ਚਾਹੀਦੀ ਆ, ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜਿੰਨਾ ਮੇਰੇ ਬੱਚੇ ਨੂੰ ਹੱਥ ਲਾਇਆ ਨਾ, ਜਿਹੜੇ ਘਰੋਂ ਲੈ ਕੇ ਗਏ ਆ, ਉਹ ਹੀ ਜ਼ਿੰਮੇਵਾਰ ਮੇਰੇ ਬੱਚੇ ਦੇ। ਜਿਹੜੇ ਘਰੋਂ ਲੈ ਕੇ ਗਿਆ ਏ, ਜਿਹੜਾ ਘਰੋਂ ਲੈ ਕੇ ਗਿਆ ਮੇਰੇ ਬੱਚੇ ਨੂੰ ਬਿਠਾ ਕੇ, ਉਹ ਹੀ ਜ਼ਿੰਮੇਵਾਰ ਏ, ਜ਼ਿੰਮੇਵਾਰ ਉਹ ਹੀ ਆ।
ਕਿੰਨੇ ਮਹੀਨੇ ਹੋਏ ਤੁਹਾਡੇ ਪੁੱਤਰ ਦੇ ਵਿਆਹ ਨੂੰ ਜੀ?
ਨੌ ਮਹੀਨੇ ਹੋਏ ਆ, ਨੌ ਮਹੀਨੇ, ਉਹ ਨੌਵਾਂ ਹੀ ਚੜਿਆ ਜੇ। ਹਾਏ ਦੇਖੋ, ਵੇਖੋ ਮੇਰੀ ਨੌ ਤਾਂ ਵੇਖੋ, ਚੂੜਾ ਜੇ ਬਾਵਾਂ ਚ ਰੰਗ ਨਹੀਂ ਲੱਗਾ। ਮੈਂ ਉਹਨੂੰ ਕੀ ਦੇਵਾਂਗੀ? ਮੈਂ ਪੁੱਤ ਕਿੱਥੋਂ ਲਿਆ ਕੇ ਦੇਵਾਂਗੀ?
ਹੂੰ, ਹਾਂਜੀ ਬਾਪੂ ਜੀ। ਅੱਛਾ ਜੀ।
ਉਹ ਬੈਠੀ ਜੇ ਮੇਰੀ ਨੌ,
ਸਾਨੂੰ ਨਹੀਂ ਪਤਾ ਵੀ ਕਿੰਨੇ ਜਣਾ ਇੱਥੋਂ ਘਰੋਂ ਸਾਡੇ ਦੋ ਜਣੇ ਲਗਾਏ, ਚਾਚਾ ਭਤੀਜਾ ਲਗਾਏ ਨੇ।
ਇੱਥੋਂ ਘਰੋਂ ਬਿਠਾ ਕੇ ਲੈ ਗਏ? ਕੀ ਨਾਮ ਕੀ ਉਹਨਾਂ ਦੇ?
ਇੱਕ ਦਾ ਨਾਂ ਗੋਪੀ ਤੇ ਇੱਕ ਦਾ ਨਾਂ ਸੁੱਖਾ, ਮੇਰੇ ਚਾਚਾ ਭਤੀਜਾ ਨੇ। ਅਸੀਂ ਘਰ ਕੋਲ ਸਾਡੀ
ਪਿੰਡ ਪਿੰਡ ਕਿਹੜਾ ਜੀ? ਸ਼ੇਰਪੁਰ ਉਹਨਾਂ ਦਾ। ਅ, ਹਾਂਜੀ ਸਰ, ਇਹ
ਕੋਈ ਇਹਦੀ ਤਫਤੀਸ਼ ਨਹੀਂ ਪਤਾ ਨਹੀਂ, ਅਸੀਂ ਰਸਤਾ ਰੋਕਿਆ ਇਸ ਕਰਕੇ।
ਨਹੀਂ, ਮੇਨ ਹਾਈਵੇ ਜਾਮ ਹੈ ਤੇ ਲਾਸ਼ ਰੱਖੀ ਹੋਈ ਉਹਨਾਂ ਨੇ।
ਉਹਨੇ ਪਰਚਾ ਦਰਜ ਕੀਤਾ ਹੋਇਆ ਹੈ ਜੀ।
ਨਹੀਂ, ਥਾਣਾ ਤਾਂ ਤ- ਤੁਹਾਡੇ ਅੰਡਰ ਚ ਆਉਂਦਾ ਨਾ ਇਹ ਫਿਰੋਜ਼ ਫਿਰੋਜ਼ਪੁਰ ਚ।
ਲਾਸ਼ ਮਿਲੀ ਸੀ, ਉਹਨਾਂ ਦਰਜ ਕੀਤਾ ਹੋਇਆ ਤੇ ਅ- ਅਫਸਰ ਆ ਰਹੇ ਆ, ਗੱਲ ਕਰਦੇ ਤੇ ਮੈਂ ਠੀਕ ਹੈ।
ਹਾਂ। ਕਿ- ਪੁਲਿਸ ਦੇਖੋ ਜੀ, ਪੁਲਿਸ ਵੀ ਕੋਈ ਆਨਾਕਾਰੀ ਕਰ ਰਹੀ ਹੈ ਵੀ।
ਆਹੋ, ਆਨਾਕਾਰੀ ਵੀ ਇੱਧਰ ਟਾਲਦੇ ਆ, ਉਹ ਉੱਧਰ।
ਹਾਂ, ਉਹ ਆਂਦੇ ਵੀ ਮੋਗਾ ਮੋਗਾ ਪੁਲਿਸ ਕਰੇਗੀ ਕਾਰਵਾਈ, ਠੀਕ ਹੈ, ਪਰ ਇਹ ਅ, ਉਹ ਆਂਦੇ ਮੋਗਾ ਪੁਲਿਸ ਕਰੇਗੀ, ਪਰ
ਪੁਲਿਸ ਨੇ ਉਲਝਾਇਆ ਹੋਇਆ ਇੱਕ ਦੂਜੇ ਨੂੰ ਯਾਰ।
ਅੱਛਾ।
ਇਹ ਪੁਲਿਸ ਨੂੰ ਬੇੜੇ ਆਦਾ ਵੀ ਕਿਹੜਾ ਕਿੱਧਰ ਬੰਦਾ ਉੱਥੇ ਕਰਨ।
ਹਾਂ।
ਉਹਨਾਂ ਨੇ ਕਿਹਾ।
ਇਹ ਦੱਸ ਦਈਏ ਜੀ, ਇਹ ਆਪਣਾ ਫਿਰੋਜ਼ਪੁਰ ਤੇ ਮੋਗਾ ਦੀ ਥੋੜੀ ਜਿਹੀ ਹੱਦ ਪੈਂਦੀ ਹੈ, ਲਾਗੋ ਲਾਗ ਇੱਕ ਲਾਸਟ ਪਿੰਡ ਹੈ, ਤੇ ਉਹ ਕਹਿੰਦੇ ਮੋਗਾ ਪੁਲਿਸ ਕਰੇਗੀ ਤੇ ਫਿਰੋਜ਼ਪੁਰ ਪੁਲਿਸ ਕਹਿ- ਅ, ਜਿਹੜੀ ਅ, ਮੋਗਾ ਪੁਲਿਸ ਹੈ ਉਹ ਫਿਰੋਜ਼ਪੁਰ ਕਹਿ ਰਹੀ ਹੈ ਫਿਰੋਜ਼ਪੁਰ ਪੁਲਿਸ ਕਰੇਗੀ, ਤੇ ਮੋਗਾ ਪੁਲਿਸ ਫਿਰੋਜ਼ ਕਹਿ ਰਹੀ ਫਿਰੋਜ਼ਪੁਰ ਫਿਰੋਜ਼ਪੁਰ ਪੁਲਿਸ ਕਰੇਗੀ, ਪਰ ਇੱਥੇ ਉਲਝਾ ਕੇ ਰੱਖਿਆ ਹੋਇਆ ਹੈ ਤੇ ਪਰਿਵਾਰ ਤੇ ਬਹੁਤ ਦੁੱਖਾਂ ਦਾ ਭਾਰ ਟੁੱਟਿਆ ਹੋਇਆ ਹੈ ਜੀ। ਤੇ ਮੇਨ ਹਾਈਵੇ ਇਸ ਟਾਈਮ ਜਾਮ ਆ। ਤੇ ਇਹਨੂੰ ਸ਼ੇਅਰ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਮਾਵਾਂ ਦੇ ਪੁੱਤਾਂ ਨਾਲ ਇਦਾਂ ਨਾ ਹੋਵੇ, ਕਿਉਂਕਿ ਕਤਲ ਵੀ ਬੜੇ ਬੇਰਹਿਮੀ ਨਾਲ ਕੀਤਾ ਗਿਆ। ਦ- ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਵੀ ਉਹਦੇ ਪੈਰ ਵੀ ਵੱਢ ਦਿੱਤੇ ਗਏ। ਤੇ ਜੇ ਇਹੋ ਜਿਹਾ ਗੁੰਡਾ ਰਾਜ ਰਹੇਗਾ ਤੇ ਫਿਰ ਸਾਨੂੰ ਕੋਈ ਸਰਕਾਰਾਂ ਤੋਂ ਝਾਕਤਾ ਨਹੀਂ, ਮੈਂ ਕਹਿ ਸਕਦਾ ਵੀ ਹੋਵੇ। ਹੈਂ?
ਪੈਰ ਵੱਢੇ ਗਏ ਨੇ, ਪੈਰ ਤਾਂ ਖਿੱਚ ਕੇ ਲਗਾਏ ਨੇ।
ਅੱਛਾ। ਅੱਛਾ, ਖਿੱਚ ਕੇ ਲੈ ਗਏ।
ਖਿੱਚ ਕੇ ਲਗਾਏ ਨੇ, ਖਿੱਚ ਕੇ ਸਾਰੇ ਪਿੱਛੋਂ ਪੈਰ ਸਾਰੇ ਝੜ ਗਏ ਨੇ।
ਹਾਂ।
ਖਿੱਚੇ ਤੋਂ ਬਿਨਾਂ ਪੈਰ ਕਿਵੇਂ ਝੜ ਸਕਦੇ? ਅੱਡੀਆਂ ਸਾਰੀਆਂ ਨੰਗੀਆਂ ਹੋਈਆਂ ਪਈਆਂ।
ਹੂੰ।
ਸਿਰ 'ਚ ਮਾਰ ਕੇ ਸਿਰ ਦੀ ਖਰੋਪੜੀ ਪਾੜੀ ਪਈ।